ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਜੋਬ ਮਿਨਿਸਟਰ ਪੈਟੀ ਹਾਸਤੂ ਨੇ PMW tax credit ਦਾ ਐਲਾਨ ਕੀਤਾ ਹੈ। ਇਸ ਦੌਰਾਨ Canada ਦੇ ਕਰਮਚਾਰੀਆਂ ਨੂੰ ਸਮਰਥਨ ਦੇਣ ਦੇ ਲਈ ਨਵੇਂ ਬਜਟ ਸਮਾਵੇਸ਼ਾਂ ਦੇ ਹਿੱਸੇ ਦੇ ਵਜੋਂ ਨੌਕਰੀਆਂ ਤੇ ਪਰਿਵਾਰ ਬਾਰੇ ਮੰਤਰੀ ਪੈਟੀ ਹਾਸਤੂ ਦਾ ਕਹਿਣਾ ਹੈ ਕਿ ਅਗਲੇ ਹਫ਼ਤੇ ਦੇ ਸੰਘੀ ਬਜਟ ਦੇ ਵਿੱਚ ਸੂਬਿਆਂ ਅਤੇ ਪ੍ਰਦੇਸ਼ਾਂ ਦੇ ਵਿੱਚ ਨਿੱਜੀ ਸਹਾਇਤਾ ਕਰਮਚਾਰੀਆਂ ਦੇ ਲਈ ਇੱਕ ਅਸਥਾਈ ਵਾਪਸੀਯੋਗ ਟੈਕਸ ਕ੍ਰੈਡਿਟ ਸ਼ਾਮਲ ਕੀਤਾ ਜਾਵੇਗਾ, ਜੋ ਮੌਜੂਦਾ ਤਨਖਾਹ ਵਧਾਉਣ ਸਮਝੌਤੇ ਦੁਆਰਾ ਕਵਰ ਨਹੀਂ ਕੀਤਾ ਜਾਂਦਾ। ਫੈਡਰਲ ਸਰਕਾਰ ਦਾ ਆਉਣ ਵਾਲਾ ਬਜਟ ਯੂਨੀਅਨ ਸਿਖਲਾਈ ਪ੍ਰੋਗਰਾਮ ਦੇ ਲਈ ਫੰਡਿੰਗ ਨੂੰ ਦੁੱਗਣਾ ਕਰੇਗਾ ਅਤੇ ਨਿੱਜੀ ਸਹਾਇਤਾ ਕਰਮਚਾਰੀਆਂ ਦੇ ਲਈ ਇੱਕ ਵਾਪਸੀਯੋਗ ਟੈਕਸ ਕ੍ਰੈਡਿਟ ਪੇਸ਼ ਕਰੇਗਾ। ਸਰਕਾਰ ਦਾ ਇਰਾਦਾ ਰੈੱਡ ਸੀਲ ਟ੍ਰੇਡਾਂ ਦੇ ਲਈ ਯੂਨੀਅਨ ਆਧਾਰਿਤ ਅਪ੍ਰੈਂਟਿਸਸ਼ਿਪ ਸਿਖਲਾਈ ਨੂੰ ਵਧਾਉਣਾ ਹੈ, ਜਿਹਦੇ ਵਿੱਚ Federal Union Training and Innovation Program ਦੇ ਵਿੱਚ 3 ਸਾਲ ਦਾ ਵਾਧਾ ਕੀਤਾ ਜਾਵੇਗਾ। UTIP ਨੂੰ ਸਾਲਾਨਾ 25 ਮਿਲੀਅਨ ਡਾਲਰ ਤੋਂ ਦੁੱਗਣਾ ਕਰਕੇ 50 ਮਿਲੀਅਨ ਡਾਲਰ ਕਰਨ ਦਾ ਵੀ ਵਾਅਦਾ ਕਈ ਸਾਲਾਂ ਤੋਂ ਲਿਬਰਲ ਪਾਰਟੀ ਦਾ ਇੱਕ ਵਾਅਦਾ ਰਿਹਾ ਹੈ, ਜਦੋਂ ਕਿ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਨੇ ਚੋਣ ਪ੍ਰਚਾਰ ਦੌਰਾਨ ਅਜਿਹਾ ਵੀ ਵਾਅਦਾ ਕੀਤਾ ਸੀ। ਦੂਜੇ ਪਾਸੇ ਜੋਬ ਅਤੇ ਫੈਮਿਲੀ ਮਿਨਿਸਟਰ ਦੇ ਮੰਤਰੀ ਪੈਟੀ ਹਾਸਤੂ ਨੇ ਕਿਹਾ ਕਿ ਫਸ਼ਾ ਟੈਕਸ ਕ੍ਰੈਡਿਟ ਨੂੰ 5 ਸਾਲਾਂ ਦੇ ਵਿੱਚ 1.5 ਬਿਲੀਅਨ ਡਾਲਰ ਦਾ ਸਮਰਥਨ ਪ੍ਰਾਪਤ ਹੋਇਆ ਹੈ।
Budget 2025 will introduce a new personal support workers tax credit backed by $1.5 billion over 5 years. Now you hear that clapping, and that's the sound of victory for folks that have worked so hard and lobbied so hard to have their profession recognized as essential to the economy of Canada. This new refundable tax credit will enable eligible PSWs to claim a refundable credit of 5% of eligible earnings, providing support of up to $1,100 per year. And it's a reflection of that critical work that I spoke of in the beginning that PSWs do on behalf of all of us every single day.
ਦੱਸੀ ਨਵਾਂ ਅਸਥਾਈ ਨਿੱਜੀ ਸਹਾਇਤਾ ਵਰਕਰ ਟੈਕਸ ਕ੍ਰੈਡਿਟ ਯੋਗ ਕਾਮਿਆਂ ਨੂੰ 5 ਸਾਲਾਂ ਦੇ ਲਈ ਪ੍ਰਤੀ ਸਾਲ ਕੁੱਲ $1,100 ਤੱਕ ਦੀ ਆਪਣੀ ਯੋਗ ਕਮਾਈ ਦੇ 5% ਦੇ ਬਰਾਬਰ ਆਪਣੇ ਟੈਕਸਾਂ ਉੱਤੇ ਰਿਫੰਡ ਦਾ ਦਾਅਵਾ ਕਰਨ ਦੀ ਆਗਿਆ ਦੇਵੇਗਾ। ਸਰਕਾਰ ਯੋਗਤਾ ਕਿਵੇਂ ਨਿਰਧਾਰਤ ਕਰਨ ਦਾ ਇਰਾਦਾ ਰੱਖਦੀ ਹੈ, ਇਸ ਬਾਰੇ ਹੋਰ ਵੇਰਵੇ ਸੋਮਵਾਰ ਨੂੰ ਪ੍ਰੋਗਰਾਮ ਦੀ ਘੋਸ਼ਣਾ ਕਰਨ ਦੇ ਲਈ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਸ਼ਾਮਲ ਨਹੀਂ ਕੀਤੇ ਗਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਜੋਬ ਮਿਨਿਸਟਰ ਪੈਟੀ ਹਾਸਤੂ ਨੇ PMW tax credit ਦਾ ਐਲਾਨ ਕੀਤਾ ਹੈ। ਇਸ ਦੌਰਾਨ Canada ਦੇ ਕਰਮਚਾਰੀਆਂ ਨੂੰ ਸਮਰਥਨ ਦੇਣ ਦੇ ਲਈ ਨਵੇਂ ਬਜਟ ਸਮਾਵੇਸ਼ਾਂ ਦੇ ਹਿੱਸੇ ਦੇ ਵਜੋਂ ਨੌਕਰੀਆਂ ਤੇ ਪਰਿਵਾਰ ਬਾਰੇ ਮੰਤਰੀ ਪੈਟੀ ਹਾਸਤੂ ਦਾ ਕਹਿਣਾ ਹੈ ਕਿ ਅਗਲੇ ਹਫ਼ਤੇ ਦੇ ਸੰਘੀ ਬਜਟ ਦੇ ਵਿੱਚ ਸੂਬਿਆਂ ਅਤੇ ਪ੍ਰਦੇਸ਼ਾਂ ਦੇ ਵਿੱਚ ਨਿੱਜੀ ਸਹਾਇਤਾ ਕਰਮਚਾਰੀਆਂ ਦੇ ਲਈ ਇੱਕ ਅਸਥਾਈ ਵਾਪਸੀਯੋਗ ਟੈਕਸ ਕ੍ਰੈਡਿਟ ਸ਼ਾਮਲ ਕੀਤਾ ਜਾਵੇਗਾ, ਜੋ ਮੌਜੂਦਾ ਤਨਖਾਹ ਵਧਾਉਣ ਸਮਝੌਤੇ ਦੁਆਰਾ ਕਵਰ ਨਹੀਂ ਕੀਤਾ ਜਾਂਦਾ। ਫੈਡਰਲ ਸਰਕਾਰ ਦਾ ਆਉਣ ਵਾਲਾ ਬਜਟ ਯੂਨੀਅਨ ਸਿਖਲਾਈ ਪ੍ਰੋਗਰਾਮ ਦੇ ਲਈ ਫੰਡਿੰਗ ਨੂੰ ਦੁੱਗਣਾ ਕਰੇਗਾ ਅਤੇ ਨਿੱਜੀ ਸਹਾਇਤਾ ਕਰਮਚਾਰੀਆਂ ਦੇ ਲਈ ਇੱਕ ਵਾਪਸੀਯੋਗ ਟੈਕਸ ਕ੍ਰੈਡਿਟ ਪੇਸ਼ ਕਰੇਗਾ। ਸਰਕਾਰ ਦਾ ਇਰਾਦਾ ਰੈੱਡ ਸੀਲ ਟ੍ਰੇਡਾਂ ਦੇ ਲਈ ਯੂਨੀਅਨ ਆਧਾਰਿਤ ਅਪ੍ਰੈਂਟਿਸਸ਼ਿਪ ਸਿਖਲਾਈ ਨੂੰ ਵਧਾਉਣਾ ਹੈ, ਜਿਹਦੇ ਵਿੱਚ Federal Union Training and Innovation Program ਦੇ ਵਿੱਚ 3 ਸਾਲ ਦਾ ਵਾਧਾ ਕੀਤਾ ਜਾਵੇਗਾ।
UTIP ਨੂੰ ਸਾਲਾਨਾ 25 ਮਿਲੀਅਨ ਡਾਲਰ ਤੋਂ ਦੁੱਗਣਾ ਕਰਕੇ 50 ਮਿਲੀਅਨ ਡਾਲਰ ਕਰਨ ਦਾ ਵੀ ਵਾਅਦਾ ਕਈ ਸਾਲਾਂ ਤੋਂ ਲਿਬਰਲ ਪਾਰਟੀ ਦਾ ਇੱਕ ਵਾਅਦਾ ਰਿਹਾ ਹੈ, ਜਦੋਂ ਕਿ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਮ ਨੇ ਚੋਣ ਪ੍ਰਚਾਰ ਦੌਰਾਨ ਅਜਿਹਾ ਵੀ ਵਾਅਦਾ ਕੀਤਾ ਸੀ। ਦੂਜੇ ਪਾਸੇ ਜੋਬ ਅਤੇ ਫੈਮਿਲੀ ਮਿਨਿਸਟਰ ਦੇ ਮੰਤਰੀ ਪੈਟੀ ਹਾਸਤੂ ਨੇ ਕਿਹਾ ਕਿ ਫਸ਼ਾ ਟੈਕਸ ਕ੍ਰੈਡਿਟ ਨੂੰ 5 ਸਾਲਾਂ ਦੇ ਵਿੱਚ 1.5 ਬਿਲੀਅਨ ਡਾਲਰ ਦਾ ਸਮਰਥਨ ਪ੍ਰਾਪਤ ਹੋਇਆ ਹੈ।
Budget 2025 will introduce a new personal support workers tax credit backed by $1.5 billion over 5 years. Now you hear that clapping, and that's the sound of victory for folks that have worked so hard and lobbied so hard to have their profession recognized as essential to the economy of Canada. This new refundable tax credit will enable eligible PSWs to claim a refundable credit of 5% of eligible earnings, providing support of up to $1,100 per year. And it's a reflection of that critical work that I spoke of in the beginning that PSWs do on behalf of all of us every single day.
ਦੱਸੀਏ, ਨਵਾਂ ਅਸਥਾਈ ਨਿੱਜੀ ਸਹਾਇਤਾ ਵਰਕਰ ਟੈਕਸ ਕ੍ਰੈਡਿਟ ਯੋਗ ਕਾਮਿਆਂ ਨੂੰ 5 ਸਾਲਾਂ ਦੇ ਲਈ ਪ੍ਰਤੀ ਸਾਲ ਕੁੱਲ $1,100 ਤੱਕ ਦੀ ਆਪਣੀ ਯੋਗ ਕਮਾਈ ਦੇ 5% ਦੇ ਬਰਾਬਰ ਆਪਣੇ ਟੈਕਸਾਂ ਉੱਤੇ ਰਿਫੰਡ ਦਾ ਦਾਅਵਾ ਕਰਨ ਦੀ ਆਗਿਆ ਦੇਵੇਗਾ। ਸਰਕਾਰ ਯੋਗਤਾ ਕਿਵੇਂ ਨਿਰਧਾਰਤ ਕਰਨ ਦਾ ਇਰਾਦਾ ਰੱਖਦੀ ਹੈ, ਇਸ ਬਾਰੇ ਹੋਰ ਵੇਰਵੇ ਸੋਮਵਾਰ ਨੂੰ ਪ੍ਰੋਗਰਾਮ ਦੀ ਘੋਸ਼ਣਾ ਕਰਨ ਦੇ ਲਈ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਸ਼ਾਮਲ ਨਹੀਂ ਕੀਤੇ ਗਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Job minister patty ਹਾਸਤੂ ਨੇ PMW tax credit ਦਾ ਐਲਾਨ ਕੀਤਾ ਹੈ। ਇਸ ਦੌਰਾਨ Canada ਦੇ ਕਰਮਚਾਰੀਆਂ ਨੂੰ ਸਮਰਥਨ ਦੇਣ ਦੇ ਲਈ ਨਵੇਂ ਬਜਟ ਸਮਾਵੇਸ਼ਾਂ ਦੇ ਹਿੱਸੇ ਦੇ ਵਜੋਂ ਨੌਕਰੀਆਂ ਤੇ ਪਰਿਵਾਰ ਬਾਰੇ ਮੰਤਰੀ ਪੈਟੀ ਹਾਸਤੂ ਦਾ ਕਹਿਣਾ ਹੈ ਕਿ ਅਗਲੇ ਹਫ਼ਤੇ ਦੇ ਸੰਘੀ ਬਜਟ ਦੇ ਵਿੱਚ ਸੂਬਿਆਂ ਅਤੇ ਪ੍ਰਦੇਸ਼ਾਂ ਦੇ ਵਿੱਚ ਨਿੱਜੀ ਸਹਾਇਤਾ ਕਰਮਚਾਰੀਆਂ ਦੇ ਲਈ ਇੱਕ ਅਸਥਾਈ ਵਾਪਸੀਯੋਗ ਟੈਕਸ ਕ੍ਰੈਡਿਟ ਸ਼ਾਮਲ ਕੀਤਾ ਜਾਵੇਗਾ, ਜੋ ਮੌਜੂਦਾ ਤਨਖਾਹ ਵਧਾਉਣ ਸਮਝੌਤੇ ਦੁਆਰਾ ਕਵਰ ਨਹੀਂ ਕੀਤਾ ਜਾਂਦਾ। ਫੈਡਰਲ ਸਰਕਾਰ ਦਾ ਆਉਣ ਵਾਲਾ ਬਜਟ ਯੂਨੀਅਨ ਸਿਖਲਾਈ ਪ੍ਰੋਗਰਾਮ ਦੇ ਲਈ ਫੰਡਿੰਗ ਨੂੰ ਦੁੱਗਣਾ ਕਰੇਗਾ ਅਤੇ ਨਿੱਜੀ ਸਹਾਇਤਾ ਕਰਮਚਾਰੀਆਂ ਦੇ ਲਈ ਇੱਕ ਵਾਪਸੀਯੋਗ ਟੈਕਸ ਕ੍ਰੈਡਿਟ ਪੇਸ਼ ਕਰੇਗਾ। ਸਰਕਾਰ ਦਾ ਇਰਾਦਾ ਰੈੱਡ ਸੀਲ ਟ੍ਰੇਡਾਂ ਦੇ ਲਈ ਯੂਨੀਅਨ ਆਧਾਰਿਤ ਅਪ੍ਰੈਂਟਿਸਸ਼ਿਪ ਸਿਖਲਾਈ ਨੂੰ ਵਧਾਉਣਾ ਹੈ, ਜਿਹਦੇ ਵਿੱਚ Federal Union Training and Innovation Program ਦੇ ਵਿੱਚ 3 ਸਾਲ ਦਾ ਵਾਧਾ ਕੀਤਾ ਜਾਵੇਗਾ। UTIP ਨੂੰ ਸਾਲਾਨਾ 25 ਮਿਲੀਅਨ ਡਾਲਰ ਤੋਂ ਦੁੱਗਣਾ ਕਰਕੇ 50 ਮਿਲੀਅਨ ਡਾਲਰ ਕਰਨ ਦਾ ਵੀ ਵਾਅਦਾ ਕਈ ਸਾਲਾਂ ਤੋਂ ਲਿਬਰਲ ਪਾਰਟੀ ਦਾ ਇੱਕ ਵਾਅਦਾ ਰਿਹਾ ਹੈ, ਜਦੋਂ ਕਿ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਮ ਨੇ ਚੋਣ ਪ੍ਰਚਾਰ ਦੌਰਾਨ ਅਜਿਹਾ ਵੀ ਵਾਅਦਾ ਕੀਤਾ ਸੀ। ਦੂਜੇ ਪਾਸੇ ਜੋਬ ਅਤੇ ਫੈਮਿਲੀ ਮਿਨਿਸਟਰ ਦੇ ਮੰਤਰੀ ਪੈਟੀ ਹਾਸਤੂ ਨੇ ਕਿਹਾ ਕਿ ਫਸ਼ਾ ਟੈਕਸ ਕ੍ਰੈਡਿਟ ਨੂੰ 5 ਸਾਲਾਂ ਦੇ ਵਿੱਚ 1.5 ਬਿਲੀਅਨ ਡਾਲਰ ਦਾ ਸਮਰਥਨ ਪ੍ਰਾਪਤ ਹੋਇਆ ਹੈ।
Budget 2025 will introduce a new personal support workers tax credit backed by $1.5 billion over 5 years.
Now you hear that clapping, and that's the sound of victory for folks that have worked so hard and lobbied so hard to have their profession recognized as essential to the economy of Canada. This new refundable tax credit will enable eligible PSWs to claim a refundable credit of 5% of eligible earnings, providing support of up to $1,100 per year. And it's a reflection of that critical work that I spoke of in the beginning, that PSWs do on behalf of all of us every single day.
ਦੱਸੀਏ, ਨਵਾਂ ਅਸਥਾਈ ਨਿੱਜੀ ਸਹਾਇਤਾ ਵਰਕਰ ਟੈਕਸ ਕ੍ਰੈਡਿਟ ਯੋਗ ਕਾਮਿਆਂ ਨੂੰ 5 ਸਾਲਾਂ ਦੇ ਲਈ ਪ੍ਰਤੀ ਸਾਲ ਕੁੱਲ $1100 ਤੱਕ ਦੀ ਆਪਣੀ ਯੋਗ ਕਮਾਈ ਦੇ 5% ਦੇ ਬਰਾਬਰ ਆਪਣੇ ਟੈਕਸਾਂ ਉੱਤੇ ਰਿਫੰਡ ਦਾ ਦਾਅਵਾ ਕਰਨ ਦੀ ਆਗਿਆ ਦੇਵੇਗਾ। ਸਰਕਾਰ ਯੋਗਤਾ ਕਿਵੇਂ ਨਿਰਧਾਰਤ ਕਰਨ ਦਾ ਇਰਾਦਾ ਰੱਖਦੀ ਹੈ, ਇਸ ਬਾਰੇ ਹੋਰ ਵੇਰਵੇ ਸੋਮਵਾਰ ਨੂੰ ਪ੍ਰੋਗਰਾਮ ਦੀ ਘੋਸ਼ਣਾ ਕਰਨ ਦੇ ਲਈ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਸ਼ਾਮਲ ਨਹੀਂ ਕੀਤੇ ਗਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਜੋਬ ਮਿਨਿਸਟਰ ਪੈਟੀ ਹਾਸਤੂ ਨੇ PMW tax credit ਦਾ ਐਲਾਨ ਕੀਤਾ ਹੈ। ਇਸ ਦੌਰਾਨ ਕੈਨੇਡਾ ਦੇ ਕਰਮਚਾਰੀਆਂ ਨੂੰ ਸਮਰਥਨ ਦੇਣ ਦੇ ਲਈ ਨਵੇਂ ਬਜਟ ਸਮਾਵੇਸ਼ਾਂ ਦੇ ਹਿੱਸੇ ਦੇ ਵਜੋਂ ਨੌਕਰੀਆਂ ਤੇ ਪਰਿਵਾਰ ਬਾਰੇ ਮੰਤਰੀ ਪੈਟੀ ਹਾਸਤੂ ਦਾ ਕਹਿਣਾ ਹੈ ਕਿ ਅਗਲੇ ਹਫ਼ਤੇ ਦੇ ਸੰਘੀ ਬਜਟ ਦੇ ਵਿੱਚ ਸੂਬਿਆਂ ਅਤੇ ਪ੍ਰਦੇਸ਼ਾਂ ਦੇ ਵਿੱਚ ਨਿੱਜੀ ਸਹਾਇਤਾ ਕਰਮਚਾਰੀਆਂ ਦੇ ਲਈ ਇੱਕ ਅਸਥਾਈ ਵਾਪਸੀਯੋਗ ਟੈਕਸ ਕ੍ਰੈਡਿਟ ਸ਼ਾਮਲ ਕੀਤਾ ਜਾਵੇਗਾ, ਜੋ ਮੌਜੂਦਾ ਤਨਖਾਹ ਵਧਾਉਣ ਸਮਝੌਤੇ ਦੁਆਰਾ ਕਵਰ ਨਹੀਂ ਕੀਤਾ ਜਾਂਦਾ। ਫੈਡਰਲ ਸਰਕਾਰ ਦਾ ਆਉਣ ਵਾਲਾ ਬਜਟ ਯੂਨੀਅਨ ਸਿਖਲਾਈ ਪ੍ਰੋਗਰਾਮ ਦੇ ਲਈ ਫੰਡਿੰਗ ਨੂੰ ਦੁੱਗਣਾ ਕਰੇਗਾ ਅਤੇ ਨਿੱਜੀ ਸਹਾਇਤਾ ਕਰਮਚਾਰੀਆਂ ਦੇ ਲਈ ਇੱਕ ਵਾਪਸੀਯੋਗ ਟੈਕਸ ਕ੍ਰੈਡਿਟ ਪੇਸ਼ ਕਰੇਗਾ। ਸਰਕਾਰ ਦਾ ਇਰਾਦਾ ਰੈੱਡ ਸੀਲ ਟ੍ਰੇਡਾਂ ਦੇ ਲਈ ਯੂਨੀਅਨ ਆਧਾਰਿਤ ਅਪ੍ਰੈਂਟਿਸਸ਼ਿਪ ਸਿਖਲਾਈ ਨੂੰ ਵਧਾਉਣਾ ਹੈ, ਜਿਹਦੇ ਵਿੱਚ Federal Union Training and Innovation Program ਦੇ ਵਿੱਚ 3 ਸਾਲ ਦਾ ਵਾਧਾ ਕੀਤਾ ਜਾਵੇਗਾ। UTIP ਨੂੰ ਸਾਲਾਨਾ 25 ਮਿਲੀਅਨ ਡਾਲਰ ਤੋਂ ਦੁੱਗਣਾ ਕਰਕੇ 50 ਮਿਲੀਅਨ ਡਾਲਰ ਕਰਨ ਦਾ ਵੀ ਵਾਅਦਾ ਕਈ ਸਾਲਾਂ ਤੋਂ ਲਿਬਰਲ ਪਾਰਟੀ ਦਾ ਇੱਕ ਵਾਅਦਾ ਰਿਹਾ ਹੈ, ਜਦੋਂ ਕਿ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਨੇ ਚੋਣ ਪ੍ਰਚਾਰ ਦੌਰਾਨ ਅਜਿਹਾ ਵੀ ਵਾਅਦਾ ਕੀਤਾ ਸੀ। ਦੂਜੇ ਪਾਸੇ ਜੋਬ ਅਤੇ ਫੈਮਿਲੀ ਮਿਨਿਸਟਰ ਦੇ ਮੰਤਰੀ ਪੈਟੀ ਹਾਸਤੂ ਨੇ ਕਿਹਾ ਕਿ ਫਸ਼ਾ ਟੈਕਸ ਕ੍ਰੈਡਿਟ ਨੂੰ 5 ਸਾਲਾਂ ਦੇ ਵਿੱਚ 1.5 ਬਿਲੀਅਨ ਡਾਲਰ ਦਾ ਸਮਰਥਨ ਪ੍ਰਾਪਤ ਹੋਇਆ ਹੈ।
Budget 2025 will introduce a new personal support workers tax credit backed by $1.5 billion over 5 years. Now you hear that clapping, and that's the sound of victory for folks that have worked so hard and lobbied so hard to have their profession recognized as essential to the economy of Canada. This new refundable tax credit will enable eligible PSWs to claim a refundable credit of 5% of eligible earnings, providing support of up to $1,100 per year. And it's a reflection of that critical work that I spoke of in the beginning, that PSWs do on behalf of all of us every single day.
ਦੱਸੀਏ, ਨਵਾਂ ਅਸਥਾਈ ਨਿੱਜੀ ਸਹਾਇਤਾ ਵਰਕਰ ਟੈਕਸ ਕ੍ਰੈਡਿਟ ਯੋਗ ਕਾਮਿਆਂ ਨੂੰ 5 ਸਾਲਾਂ ਦੇ ਲਈ ਪ੍ਰਤੀ ਸਾਲ ਕੁੱਲ $1100 ਤੱਕ ਦੀ ਆਪਣੀ ਯੋਗ ਕਮਾਈ ਦੇ 5% ਦੇ ਬਰਾਬਰ ਆਪਣੇ ਟੈਕਸਾਂ ਉੱਤੇ ਰਿਫੰਡ ਦਾ ਦਾਅਵਾ ਕਰਨ ਦੀ ਆਗਿਆ ਦੇਵੇਗਾ।
ਸਰਕਾਰ ਯੋਗਤਾ ਕਿਵੇਂ ਨਿਰਧਾਰਤ ਕਰਨ ਦਾ ਇਰਾਦਾ ਰੱਖਦੀ ਹੈ, ਇਸ ਬਾਰੇ ਹੋਰ ਵੇਰਵੇ ਸੋਮਵਾਰ ਨੂੰ ਪ੍ਰੋਗਰਾਮ ਦੀ ਘੋਸ਼ਣਾ ਕਰਨ ਦੇ ਲਈ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਸ਼ਾਮਲ ਨਹੀਂ ਕੀਤੇ ਗਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।